ਪੂਰਾ ਗੁਰੂ ਬਹੁਤ ਭਾਗਾਂ ਨਾਲ ਮਿਲਦਾ ਹੈ। ਅਧੂਰੇ ਗੁਰੂਆਂ ਦੀ ਗਿਣਤੀ ਕਰਨੀ ਔਖੀ ਹੈ। ਬਹੁਤ ਨੇ ਸਮਾਜ ਦੇ ਅੰਦਰ ਅਧੂਰੇ। ਤੇ ਗੁਰੂ ਸਾਹਿਬ ਜੀ ਦਾ ਪਾਵਨ ਬਚਨ, ਗੁਰ ਪੂਰਾ ਭੇਟਿਓ ਵੱਡ ਭਾਗੀ। ਉਹ ਵੀ ਵੱਡਿਆਂ ਭਾਗਾਂ ਵਾਲੇ ਨੇ ਜਿਹੜੇ ਪੂਰੇ ਗੁਰੂ ਨਾਲ ਜੁੜਦੇ ਨੇ। ਉਹ ਵੱਡਿਆਂ ਭਾਗਾਂ ਵਾਲੇ ਨਹੀਂ ਜਿਹੜੇ ਕੋਈ ਕਿਧਰੇ ਮੱਥਾ ਟੇਕ ਰਿਹਾ, ਕੋਈ ਕਿਧਰੇ ਮੱਥਾ ਟੇਕ ਰਿਹਾ, ਕੋਈ ਕਹਿ ਰਿਹਾ ਸਾਡਾ ਗੁਰੂ, ਸਾਡਾ ਗੁਰੂ, ਸਾਡੇ ਬਾਬੇ। ਧੰਨ ਗੁਰੂ ਨਾਨਕ ਸਾਹਿਬ ਨੇ ਸਾਨੂੰ ਸ਼ਬਦ ਦੇ ਲੜ ਲਾਇਆ ਆ। ਤੇ ਸਿੱਖੋ, ਆਪਣਾ ਗੁਰੂ ਹੁਣ ਦੇਹਧਾਰੀ ਨਹੀਂ ਹੈ ਕੋਈ। ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਕਿਹਦੇ ਲੜ ਲਾਇਆ ਆ? ਸਾਨੂੰ ਸ਼ਬਦ ਦੇ ਲੜ ਲਾਇਆ ਹੈ ਨਾ। ਤੇ ਸ਼ਬਦ ਕੀ ਹੈ? ਗੁਰਬਾਣੀ। ਤੇ ਗੁਰਬਾਣੀ ਕੀ ਹੈ? ਸਾਡਾ ਗੁਰੂ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ। ਇਸੇ ਬਾਣੀ ਦੇ ਵਿੱਚ ਸਾਰੇ ਰਸ ਨੇ। ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ, ਗੁਰਬਾਣੀ ਸਾਨੂੰ ਉਪਦੇਸ਼ ਦਿੰਦੀ ਹੈ, ਉਹ ਕੀਰਤਨ ਰੂਪ ਵਿੱਚ, ਉਹ ਕਥਾ ਰੂਪ ਦੇ ਵਿੱਚ। ਅਖੰਡ ਪਾਠ ਸਾਹਿਬ ਚੱਲਦਾ ਹੋਵੇ ਤੇ ਕੀ ਕਹਿੰਦੇ ਆਪਾਂ? ਬਾਣੀ ਪੜ੍ਹੀ ਜਾ ਰਹੀ ਹੈ ਨਾ। ਗੁਰਬਾਣੀ ਕਹੈ, ਫਿਰ ਹੁਣ ਅਗਲੀ ਗੱਲ ਕੀ ਹੈ? ਗੁਰੂ ਨੇ ਆਪਣਾ ਫਰਜ਼ ਨਿਭਾ ਦਿੱਤਾ, ਗੁਰੂ ਨੇ ਕਹਿ ਦਿੱਤਾ, ਹੁਣ ਮੰਨਣਾ ਤੇ ਸਾਡਾ ਫਰਜ਼ ਹੈ ਨਾ। ਆਖੋ ਸਤਨਾਮ। ਗੁਰੂ ਸਾਹਿਬ ਤੇ ਕਹਿ ਰਹੇ ਹੈ, ਜਿਸ ਦਿਨ ਅਸੀਂ ਗੁਰੂ ਦੀ ਕਹੀ ਹੋਈ ਗੱਲ ਮੰਨ ਲਵਾਂਗੇ, ਯਕੀਨੀ ਤੌਰ ਤੇ ਜਾਣਿਓ ਜੀਵਨ ਵਿੱਚ ਤਬਦੀਲੀ ਆਏਗੀ, ਚੇਂਜਿੰਗ ਆਏਗੀ। ਉਹ ਚੇਂਜਿੰਗ ਸੀ ਨਾ, ਭਾਈ ਤਾਰੂ ਸਿੰਘ ਆਪਣੇ ਵਰਗਾ ਹੀ ਸੀ ਨਾ। ਜਲਾਦ ਦੇ ਸਾਹਮਣੇ ਬਹਿ ਕੇ ਖੋਪਰ ਲੁਹਾ ਲਿਆ, ਸੀ ਤੱਕ ਨਹੀਂ ਕਹੀ। ਉਹ ਕੀ ਸੀ? ਜੀਵਨ ਵਿੱਚ ਤਬਦੀਲੀ ਆ ਗਈ, ਚੇਂਜਿੰਗ ਆ ਗਈ। ਦਿੱਲੀ ਚਾਂਦਨੀ ਚੌਂਕ ਵਿਖੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀਆਂ ਅੱਖਾਂ ਦੇ ਸਾਹਮਣੇ ਪਿੰਜਰੇ ਵਿੱਚ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤੇ ਸਭ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਦੇ ਸੀਸ ਤੇ ਆਰਾ ਰੱਖ ਦਿੱਤਾ ਜਲਾਦਾਂ ਨੇ। ਸੀ ਕੀਤੀ ਸੀ ਕਿਧਰੇ ਇਤਿਹਾਸ ਵਿੱਚ ਸੁਣਿਆ ਪੜ੍ਹਿਆ ਜੇ ਕਿ ਭਾਈ ਮਤੀ ਦਾਸ ਜੀ ਚਿੱਲਾ ਰਹੇ ਸਨ, ਰੌਲਾ ਪਾ ਰਹੇ ਸਨ? ਨਹੀਂ। ਆਰਾ ਪਿਆਰਾ ਲਗਤ ਹੈ, ਕਾਰਾ ਕਰੋ ਬਨਾਏ, ਸਿਰ ਜਾਂਦਾ ਤੇ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਆਏ ਚੇਂਜਿੰਗ, ਆਏ ਪਰਿਵਰਤਨ। ਗੁਰਬਾਣੀ ਕਹੈ ਸੇਵਕ ਜਨ ਮਾਨੈ। ਆਪਾਂ ਸਾਰੇ ਸੇਵਕ ਹੀ ਆ ਨਾ, ਸੇਵਕ ਹੀ ਆ ਨਾ। ਕੱਲਾ ਲਿਖਾਉਣ ਨਾਲ ਨਹੀਂ, ਬਣਨਾ ਪਏਗਾ ਸਾਨੂੰ ਸੇਵਕ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇਹ ਪ੍ਰਤੱਖ ਗੁਰੂ ਮੇਰਾ ਦਾਤਾ ਬੈਠਾ ਜੀ।
ਗੁਰ ਪੂਰਾ, ਭਾਈ ਸਾਹਿਬ ਜਿਹੜੇ ਸ਼ਬਦ ਗਾਇਨ ਕਰ ਰਹੇ ਸਨ, ਆਪਾਂ ਉਸੇ ਤੇ ਰਹਿਣਾ ਹੈ, ਆਧਾਰ ਆਪਾਂ ਉਸੇ ਤੁਕ ਨੂੰ ਬਣਾਉਣਾ ਹੈ। ਗੁਰ ਪੂਰਾ ਮਿਲਾਵੇ ਮੇਰਾ ਪ੍ਰੀਤਮ, ਪ੍ਰੀਤਮ ਪਰਮਾਤਮਾ ਦੇ ਨਾਲ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਮੈਨੂੰ ਉਸ ਪਿਆਰੇ ਪ੍ਰੀਤਮ ਦੇ ਨਾਲ ਮਿਲਾ ਦੇਵੇ। ਤੇ ਜੇ ਮਿਲਾ ਦੇਵੇ ਤੇ ਫਿਰ ਕੀ ਕਰੋਗੇ? ਆਪਣਾ ਕੋਈ ਡਿੱਗਿਆ ਹੋਇਆ ਪੈਨ ਕੋਈ ਫੜਾ ਦੇਵੇ ਨਾ, ਤਾਂ ਆਪਾਂ ਉਸੇ ਵੇਲੇ ਕਹਿੰਦੇ thanks, ਧੰਨਵਾਦ ਤੇਰਾ। ਕੋਈ ਚੀਜ਼ ਆਪਣੀ ਗਿਰ ਜਾਏ, ਕੋਈ ਸਾਨੂੰ ਚੁੱਕ ਕੇ ਪਕੜਾ ਦੇਵੇ, ਆਪਾਂ ਉਸੇ ਵੇਲੇ ਉਹਦਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦਿਆਂ ਕਰਦਿਆਂ ਜ਼ੁਬਾਨ ਥੱਕਦੀ ਨਹੀਂ, ਇੰਨੇ ਕੁ ਧੰਨਵਾਦ ਆਪਾਂ ਕਰਦੇ ਹਾਂ। ਸਾਹਿਬ ਕਹਿੰਦੇ ਜਿਸ ਗੁਰੂ ਨੇ ਤੈਨੂੰ ਰੱਬ ਨਾਲ ਮਿਲਾਉਣਾ ਹੈ ਉਹਦਾ ਕਿੰਨਾ ਕੁ ਧੰਨਵਾਦ ਕਰੇਗਾ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਗੁਰੂ ਸਾਹਿਬ ਕਹਿੰਦੇ ਹਉ ਤਿਸ ਪਹਿ ਆਪ ਵੇਚਾਈ, ਮੈਂ ਆਪਣੇ ਆਪ ਨੂੰ ਉਹਦੇ ਤੋਂ ਵੇਚ ਦਿਆਂ, ਕੁਰਬਾਨ ਕਰ ਦਿਆਂ। ਦਰਸ਼ਨ ਹਰ ਦੇਖਣ ਕੈ ਤਾਈ, ਦਰਸ਼ਨ ਹਰ, ਰੱਬ ਦਾ ਦਰਸ਼ਨ ਦੇਖਣ ਦੇ ਖਾਤਰ। ਕਿਰਪਾ ਕਰਹਿ ਤਾਂ ਸਤਿਗੁਰ ਮੇਲੈ, ਹਰ ਹਰ ਨਾਮ ਧਿਆਈ। ਗੁਰ ਪੂਰਾ ਮਿਲਾਵੇ ਮੇਰਾ ਪ੍ਰੀਤਮ, ਹਉ ਤਿਸ ਪੈ ਆਪ ਵਿਚਾਈ। ਪੂਰਾ ਗੁਰੂ ਮਿਲਾ ਦੇਵੇ, ਗੁਰੂ ਤੋਂ ਕੁਰਬਾਨ ਜਾਓ। ਜਿੰਨੇ ਕੁ ਆਪਾਂ ਬੈਠੇ ਗੁਰੂ ਦਰ ਤੇ ਆਏ ਆ, ਬਾਹਰ ਆਵਾਜ਼ ਜਾ ਰਹੀ ਹੈ ਤੇ ਜਿਨ੍ਹਾਂ ਨੇ ਚਾਹ ਪਾਣੀ ਛਕ ਲਿਆ ਉਹਨਾਂ ਨੂੰ ਮੇਰੀ ਬੇਨਤੀ ਹੈ, ਭਾਈ ਆਏ ਆ ਆਪਾਂ ਗੁਰੂ ਦੇ ਚਰਨਾਂ ਚੋਂ ਕੁਝ ਲੈਣ ਵਾਸਤੇ, ਆਤਮਿਕ ਸਕੂਨ, ਆਤਮਿਕ ਆਨੰਦ ਲੈਣ ਵਾਸਤੇ ਇੱਥੇ ਆਉਨੇ ਆ। ਦੁਨੀਆ ਦੇ ਪਦਾਰਥਾਂ ਦੇ ਬਾਜ਼ਾਰ ਭਰੇ ਹੋਏ ਆ। ਆਪਾਂ ਕਹਿੰਦੇ ਫਲਾਨੀ ਚੀਜ਼ ਉੱਥੋਂ ਮਿਲ ਜਾਂਦੀ, ਫਲਾਨੀ ਚੀਜ਼ ਉੱਥੋਂ ਮਿਲ ਜਾਂਦੀ ਹੈ, ਆਹ ਚੀਜ਼ ਉੱਥੋਂ ਮਿਲ ਜਾਂਦੀ, ਆਹ ਚੀਜ਼ ਉੱਥੋਂ ਮਿਲ ਜਾਂਦੀ ਹੈ। ਵੱਡੇ ਵੱਡੇ ਮਾਲ ਨੇ, ਆਪਾਂ ਉੱਥੇ ਜਾਂਦੇ ਦੇਖਦੇ ਹਾਂ ਕੋਈ ਕੁਝ ਖਰੀਦ ਰਿਹਾ ਹੈ, ਕੋਈ ਕੁਝ ਖਰੀਦ ਰਿਹਾ ਹੈ। ਗੱਡੀਆਂ ਭਰ ਭਰ ਕੇ ਲੈ ਆਉਂਦੇ ਸਮਾਨ, ਪਰ ਅੰਦਰ ਦਾ ਸਕੂਨ ਜਿਹੜਾ ਉਹ ਗੁਰੂ ਦੇ ਦਰ ਤੋਂ ਬਿਨਾਂ ਕਿਧਰੇ ਨਹੀਂ ਮਿਲਣਾ, ਉਹ ਇੱਥੋਂ ਹੀ ਮਿਲਣਾ ਹੈ। ਤੇ ਜੇ ਇੱਥੋਂ ਵੀ ਆ ਕੇ ਆਪਾਂ ਨਾ ਲੈ ਕੇ ਗਏ, ਫਿਰ ਸਮਝ ਲਓ ਕੁਝ ਖੱਟਿਆ ਨਹੀਂ। ਗੁਰੂ ਸਾਹਿਬ ਆਵਾਜ਼ ਮਾਰ ਰਹੇ ਨੇ, ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਉਹ ਮੇਰੇ ਗੁਰੂ ਦੇ ਪਿਆਰਿਆ ਆ ਬੈਠ। ਹੁਣ ਬੈਠ ਕੇ ਕਰਨਾ ਕੀ ਹੈ? ਝੋਲੀਆਂ ਅੱਡ ਕੇ ਆਪਾਂ ਕੀ ਮੰਗਦੇ? ਵੇਖੋ ਭਗਤ ਕਬੀਰ ਸਾਹਿਬ ਜੀ ਦੀ ਬੜੀ ਪਿਆਰੀ ਮੰਗ ਹੈ।
ਆਪਾਂ ਤੇ ਗਾਂਹ ਵਾਸਤੇ ਮੰਗਦੇ ਆ ਨਾ, ਆਪਣੇ ਬੱਚਿਆਂ ਵਾਸਤੇ ਹੀ ਮੰਗਦੇ ਆ। ਭਗਤ ਕਬੀਰ ਸਾਹਿਬ ਨੇ ਓਨਲੀ ਇੱਕ ਦਿਨ ਦਾ ਮੰਗਿਆ, ਇੱਕ ਦਿਨ ਦਾ। ਕਹਿੰਦੇ ਕੱਲ ਜਦੋਂ ਆਏਗਾ ਨਾ, ਦਿਨ ਚੜ੍ਹੇਗਾ, ਮੈਨੂੰ ਆਪਣੇ ਦਾਤੇ ਤੇ ਭਰੋਸਾ ਏ, ਉਹ ਮੈਨੂੰ ਕੱਲ ਵਾਸਤੇ ਵੀ ਦੇਗਾ। ਮੈਂ ਅੱਜ ਵਾਸਤੇ ਮੰਗਦਾ, ਅੱਜ ਮੇਰੀ ਇੰਨੀ ਕੁ ਖੁਰਾਕ ਹੈ, ਮੇਰੇ ਪਰਿਵਾਰ ਦਾ ਇੰਨੇ ਕੁ ਆਟੇ ਨਾਲ ਗੁਜ਼ਾਰਾ ਹੋ ਜਾਣਾ, ਇੰਨੀ ਕੁ ਦਾਲ ਚਾਹੀਦੀ, ਇੰਨਾ ਕੁ ਘਿਓ ਚਾਹੀਦਾ ਆ, ਇੰਨਾ ਕੁ ਲੂਣ ਮਿਰਚ ਮਸਾਲਾ ਚਾਹੀਦਾ, ਸੌਣ ਵਾਸਤੇ ਮੰਜਾ ਚਾਹੀਦਾ, ਤਲਾਈ ਹੋਵੇ, ਉੱਪਰ ਰਜਾਈ ਹੋਵੇ, ਸਰਾਣਾ ਵੀ ਹੋਵੇ। ਆਹ ਚੀਜ਼ਾਂ ਮੰਗੀਆਂ। ਸਾਡੀਆਂ ਵੀ ਆਪਣੀਆਂ ਵੀ ਲੋੜਾਂ ਨੇ, ਪਰ ਇੱਕ ਗੱਲ ਆਰੰਭ ਵਿੱਚ ਕਹਿ ਦਿੱਤੀ, ਦਾਤਿਆ ਸਭ ਤੋਂ ਵੱਡਾ ਦੁੱਖ ਕਾਹਦਾ ਜੇ? ਬਾਣੀ ਦਾ ਬਚਨ, ਦੁੱਖ ਵਿਛੋੜਾ, ਵਿਛੋੜੇ ਦਾ ਦੁੱਖ ਹੈ, ਕਿਸੇ ਨਾਲੋਂ ਵੀ ਪੈ ਜਾਵੇ ਵਿਛੋੜਾ। ਅਸੀਂ ਦੁਨਿਆਵੀ ਤੌਰ ਤੇ ਮਾਂ-ਬਾਪ ਦੇ, ਭੈਣ ਭਰਾਵਾਂ ਦੇ, ਰਿਸ਼ਤੇਦਾਰਾਂ ਦੇ ਵਿਛੋੜੇ ਦੇ ਵਿੱਚ ਦੁਖੀ ਹੋ ਕੇ ਰੋਨੇ ਆ। ਮੇਰੀ ਮਾਂ ਚਲੀ ਗਈ, ਮੇਰਾ ਬਾਪ ਚਲਾ ਗਿਆ, ਮੇਰਾ ਭੈਣ ਭਾਈ ਚਲਾ ਗਿਆ। ਜਦੋਂ ਵੀ ਉਹਦੀ ਯਾਦ ਆਉਂਦੀ ਹੈ ਤੇ ਅੱਖਾਂ ਸਿੱਜਲ ਹੋ ਜਾਂਦੀਆਂ ਨੇ, ਦਿਲ ਭਰ ਆਉਂਦਾ ਹੈ। ਅੱਜ ਕੋਈ ਇੱਥੇ ਨਿਊਜ਼ੀਲੈਂਡ ਵਿੱਚ ਕੋਈ ਬੀਬੀ ਜੀ ਚੜ੍ਹਾਈ ਕਰ ਗਏ ਨਾ, ਸ਼ਾਇਦ ਤੁਹਾਨੂੰ ਪਤਾ ਹੋਵੇਗਾ, ਕੈਟੀ ਕੈਟੀ। ਉਹ ਵੀਰ ਕੇਤਲੀ ਲੈਣ ਆਏ ਚਾਹ ਵਾਲੀ, ਤੇ ਉਹ ਕੰਡਕਟਰ ਵੀਰ ਜੀ ਚਾਹ ਬਣਾਉਂਦੇ ਉੱਥੇ ਬੈਠੇ ਸੀ, ਉਹਨਾਂ ਨੂੰ ਮਿਲੇ। ਉਹਨਾਂ ਦੀ ਬਾਡੀ ਲੈਂਗੁਏਜ ਮੈਂ ਵੇਖੀ ਤੇ ਚਿਹਰੇ ਉੜੇ ਹੋਏ, ਮੈਂ ਸਮਝ ਗਿਆ ਵੀ ਇਹ ਕੋਈ ਅੰਦਰੋਂ ਪਰੇਸ਼ਾਨ ਨੇ। ਬਾਅਦ ਵਿੱਚ ਮੇਰੇ ਕੋਲ ਆਏ, ਮੈਂ ਤੁਹਾਨੂੰ ਦੇਖਦੇ ਪਹਿਚਾਣ ਗਿਆ ਸੀ ਕਿ ਕੋਈ ਕਾਰਨ ਹੈ, ਤੁਹਾਡੇ ਚਿਹਰੇ ਤੋਂ ਲੱਗ ਰਿਹਾ ਆ। ਸੱਚ ਹੈ, ਜਦੋਂ ਬੰਦੇ ਦਾ ਕਿਸੇ ਨਾਲੋਂ ਵਿਛੋੜਾ ਪੈਂਦਾ ਏ, ਉਹਦੀ ਬਾਡੀ ਲੈਂਗੁਏਜ ਦੱਸ ਦਿੰਦੀ ਕਿ ਵਾਕਈ ਇਹ ਦੁਖੀ ਹੈ। ਦੁੱਖ ਵਿਛੋੜਾ, ਇੱਕ ਦੁੱਖ ਭੂਖ। ਭਾਈ ਸਾਹਿਬ ਬੈਠੇ ਨੇ, ਬਾਣੀ ਤੋਂ ਜਾਣੂ ਨੂੰ ਤੁਸੀਂ ਸਾਰੇ। ਦੁੱਖ ਵਿਛੋੜਾ, ਵਿਛੋੜੇ ਦਾ ਦੁੱਖ। ਦੂਸਰਾ ਦੁੱਖ ਕਾਹਦਾ? ਇੱਕ ਦੁੱਖ ਭੂਖ, ਭੁੱਖ ਦਾ ਵੀ ਦੁੱਖ ਹੈ ਨਾ, ਨਾ ਰੋਟੀ ਮਿਲੇ ਤੇ ਫਿਰ ਦੁਖੀ ਹੁੰਦਾ ਬੰਦਾ। ਢਿੱਡ ਦੀ ਭੁੱਖ ਦੀ ਖਾਤਰ ਆਪਾਂ ਕਿੰਨੇ ਕਿੰਨੇ ਕੰਮ ਕਰਦੇ ਹਾਂ, ਰੋਟੀ ਦੀ ਖਾਤਰ ਹੀ ਕਰ ਰਹੇ ਹਾਂ ਨਾ। ਇੱਕ ਦੁੱਖ ਭੂਖ, ਇੱਕ ਦੁੱਖ ਸਕਤ ਵਾਰ ਜਮਦੂਤ। ਤੀਜਾ ਵੱਡਾ ਦੁੱਖ ਕਾਹਦਾ ਜੇ? ਇੱਕ ਦੁੱਖ ਤੇ ਵਿਛੋੜੇ ਦਾ, ਦੂਸਰਾ ਦੁੱਖ ਹੈ ਭੁੱਖ ਦਾ, ਤੇ ਤੀਸਰਾ ਸਭ ਤੋਂ ਵੱਡਾ ਦੁੱਖ ਹੈ ਜਮਦੂਤ ਦਾ, ਮੌਤ ਦਾ।
ਕਿਧਰੇ ਮੌਤ ਨਾ ਆ ਜਾਏ। ਮੌਤ ਤੋਂ ਬਚਣ ਦੀ ਖਾਤਰ ਸੱਚ ਜਾਣਿਓ ਆਪਾਂ ਲੇਲੜੀਆਂ ਲੈਨੇ, ਤਰਲੇ ਲੈਨੇ, ਰੱਬਾ ਦੇਹ ਅਰੋਗਤਾ ਬਖਸ਼ੀਂ। ਸਭ ਤੋਂ ਜ਼ਿਆਦੀਆਂ ਅਰਦਾਸਾਂ ਜਿਹੜੀਆਂ ਦੇਹ ਅਰੋਗਤਾ ਦੀਆਂ ਹੀ ਹੁੰਦੀਆਂ ਨੇ, ਕਿਉਂਕਿ ਹਰ ਇੱਕ ਰੋਗ ਦੇ ਵਿੱਚੋਂ, ਹਰ ਇੱਕ ਸੱਟ ਦੇ ਵਿੱਚੋਂ ਸਾਨੂੰ ਮੌਤ ਨਜ਼ਰ ਆਉਂਦੀ ਹੈ। ਕੋਈ ਰੋਗ ਲੱਗ ਜਾਏ ਸਰੀਰ ਨੂੰ ਤੇ ਉਹਦੇ ਵਿੱਚੋਂ ਸਾਨੂੰ ਮੌਤ ਨਜ਼ਰ ਆਉਂਦੀ ਹੈ। ਉਹ ਰੋਗ ਮਿਟਾਉਣ ਵਾਸਤੇ ਆਪਾਂ ਸਕੈਨਾਂ ਕਰਾਉਂਦੇ ਆ, ਟੈਸਟ ਕਰਾਉਂਦੇ ਆ, ਦਵਾਈ ਲੈਂਦੇ ਆ, ਮਹੀਨਾ ਮਹੀਨਾ ਸਾਲ ਸਾਲ ਦਵਾਈ ਚੱਲਦੀ ਰਹਿੰਦੀ ਹੈ। ਇਹ ਰੋਗ ਮਿਟ ਜਾਏ, ਕਿਧਰੇ ਇਹ ਨਾਸੂਰ ਨਾ ਬਣ ਜਾਏ, ਇਹ ਮੌਤ ਦਾ ਕਾਰਨ ਨਾ ਬਣ ਜਾਏ। ਮੇਰੇ ਮਾਲਕ ਕਹਿੰਦੇ ਤੀਸਰਾ ਦੁੱਖ ਹੈ ਮੌਤ ਦਾ ਦੁੱਖ। ਗੁਰੂ ਦੇ ਕੋਲ ਆ ਸਿੱਖਾ, ਸੱਚ ਜਾਣੀ ਜਦੋਂ ਪਰਮਾਤਮਾ ਦੇ ਨਾਲ ਸਾਂਝ ਬਣ ਗਈ ਨਾ, ਫਿਰ ਦੁਨਿਆਵੀ ਵਿਛੋੜੇ ਤੈਨੂੰ ਦੁਖੀ ਨਹੀਂ ਕਰਨਗੇ। ਦਸ਼ਮੇਸ਼ ਪਿਤਾ ਦਾ ਪਿਆ ਹੀ ਆ ਨਾ ਵਿਛੋੜਾ, ਇਹਦੇ ਤੋਂ ਵੱਡਾ ਵਿਛੋੜਾ ਹੋਰ ਕੀ ਹੋਵੇਗਾ? ਅੱਖਾਂ ਦੇ ਸਾਹਮਣੇ ਲੋਥਾਂ ਪਈਆਂ ਆਪਣੇ ਲਾਲਾਂ ਦੀਆਂ, ਪਰ ਮੇਰੇ ਦਾਤੇ ਨੇ ਇਹ ਵੀ ਨਹੀਂ ਸੋਚਿਆ ਇੱਕ ਵਾਰੀ ਮੈਂ ਭੁੱਬ ਮਾਰ ਕੇ ਰੋ ਲਵਾਂ, ਆਪਣੇ ਅਜੀਤ ਦਾ, ਆਪਣੇ ਜੁਝਾਰ ਦਾ ਮੱਥਾ ਚੁੰਮ ਲਵਾਂ। ਨਹੀਂ, ਕੋਲੋਂ ਦੀ ਲਾਸ਼ਾਂ ਦੇ ਲੰਘ ਗਏ। ਜਦੋਂ ਨੂਰੇ ਮਾਹੀ ਨੇ ਆ ਕੇ ਦੱਸਿਆ ਸਰਹੰਦ ਤੋਂ, ਦਾਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਹਾਡੇ ਲਾਲਾਂ ਦੇ ਨਾਲ ਬਹੁਤ ਮਾੜਾ ਕੀਤਾ ਸਰਹੰਦ ਦੇ ਵਜ਼ੀਰ ਖਾਨ ਨੇ। ਉਹਨਾਂ ਨੇ ਨੀਹਾਂ ਵਿੱਚ ਚਿਣ ਦਿੱਤਾ ਮਾਸੂਮ ਬੱਚਿਆਂ ਨੂੰ, ਉਹਨਾਂ ਨੇ ਜ਼ਿਬਾ ਕਰਕੇ ਮਾਰਿਆ ਤੇਰੇ ਬੱਚਿਆਂ ਨੂੰ। ਦਸ਼ਮੇਸ਼ ਪਿਤਾ ਉਦੋਂ ਵੀ ਚੜ੍ਹਦੀ ਕਲਾ ਵਿੱਚ ਹੈ। ਜੇ ਆਪਣੇ ਸਿੱਖਾਂ ਸ਼ਹੀਦਾਂ ਨੂੰ ਸ਼ਹੀਦ ਕਰਾ ਕੇ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਜੇ ਮਾਛੀਵਾੜੇ ਦੇ ਜੰਗਲ ਵਿੱਚ ਆਉਂਦੇ ਨੇ, ਵੇਖੋ ਮੇਰੇ ਦਾਤੇ ਦਾ ਹੌਸਲਾ ਕੀ ਕਹਿ ਰਹੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ। ਕਦੀ ਨਹੀਂ ਮਹਿਸੂਸ ਕੀਤਾ ਕਿ ਸ਼ਾਮਾਂ ਦਾ ਵੇਲਾ ਹੋ ਗਿਆ, ਰਹਿਰਾਸ ਹੀ ਕਰ ਲਈਏ। ਬਹੁਤ ਵਿਰਲੇ ਹੋਣਗੇ ਆਪਣੇ ਵਿੱਚ ਜਿਹੜੇ ਸੋਚਦੇ ਹੋਣਗੇ ਨਹੀਂ ਹੁਣ ਵਕਤ ਹੋ ਗਿਆ, ਓਨਲੀ 10 ਮਿੰਟ ਲੱਗਦੇ ਸਿਰਫ। ਤੇ ਜਿਨ੍ਹਾਂ ਦੀ ਰੂਟੀਨ ਬਣੀ ਹੈ ਨਾ, ਉਹ 7-8 ਮਿੰਟ ਵਿੱਚ ਹੀ ਰਹਿਰਾਸ ਸਾਹਿਬ, 7-8 ਮਿੰਟ ਵਿੱਚ ਹੀ ਜਪਜੀ ਸਾਹਿਬ ਕਰ ਲੈਂਦੇ ਆ। ਇਹ ਤੋਂ ਜ਼ਿਆਦਾ ਵਕਤ ਨਹੀਂ ਜੇ ਲੱਗਦਾ। ਜਿਹੜੇ ਕਰਦੇ ਨੇ ਉਹਨਾਂ ਨੂੰ ਪੁੱਛੋ ਖਾਂ, 7-8 ਮਿੰਟ ਲੱਗਣਗੇ ਜਪਜੀ ਸਾਹਿਬ ਦਾ ਪਾਠ ਕਰਨ ਨੂੰ। ਬਸ ਇੰਨੇ ਕੁ ਮਿੰਟ ਰਹਿਰਾਸ ਸਾਹਿਬ ਨੂੰ ਕਰਨ ਨੂੰ ਲੱਗਦੇ ਨੇ। ਉਹ ਭਲਿਓ, ਰਾਤ ਦੀ ਵੀ ਸੁੱਖ ਮੰਗਦੇ ਆ, ਦਿਨ ਦੀ ਵੀ ਸੁੱਖ ਮੰਗਦੇ ਆ, ਸੁੱਖ ਤੇ ਮੰਗਦੇ ਆ, ਸੁੱਖ ਦੇਣ ਵਾਲਾ ਦਾਤਾ ਤੇ ਵਿਸਰਿਆ ਹੀ ਪਿਆ ਆਪਾਂ ਨੂੰ। ਉਹ ਤੇ ਵਿਸਰ ਗਿਆ ਆ, ਉਹ ਤੇ ਭੁੱਲਿਆ ਹੋਇਆ ਹੈ। ਅਰਦਾਸ ਕਰੀਏ, ਵਿਸਰ ਨਾਹੀ ਦਾਤਾਰ, ਆਪਾਂ ਭੁੱਲ ਜਾਂਗੇ ਨਾ, ਕੋਈ ਫਰਕ ਨਹੀਂ ਪੈਣਾ। ਬਹੁਤੇ ਲੋਕ ਭੁੱਲੇ ਹੀ ਬੈਠੇ ਆ, ਰੱਬ ਉਹਨਾਂ ਨੂੰ ਵੀ ਰੋਜੀ ਦੇ ਰਿਹਾ। ਕਿਧਰੇ ਉਹਦੀ ਨੌਲੇਜ ਵਿੱਚੋਂ ਨਾ ਆਪਾਂ ਨਿਕਲ ਜਾਈਏ, ਉਹਦੇ ਧਿਆਨ ਵਿੱਚੋਂ ਨਾ ਨਿਕਲ ਜਾਈਏ। ਜਿਸ ਦਿਨ ਦਾਤੇ ਨੇ ਆਪਾਂ ਨੂੰ ਭੁਲਾ ਦਿੱਤਾ ਨਾ, ਆਪਾਂ ਕਾਹੇ ਜੋਗੇ ਨਹੀਂ ਜੀ ਰਹਿਣਾ, ਕਾਹੇ ਜੋਗੇ ਨਹੀਂ ਜੀ ਰਹਿਣਾ ਆਪਾਂ। ਇਸ ਕਰਕੇ ਅਰਦਾਸ ਕਰਿਆ ਕਰੋ, ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਵਿਸਰ ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ, ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ। ਉੱਚੀ ਆਵਾਜ਼ ਵਿੱਚ ਹਾਲ ਗੂੰਜੇ। ਬੀਬੀਓ ਭੈਣੋ, ਤੁਹਾਡੀ ਆਵਾਜ਼ ਨਹੀਂ ਆ ਰਹੀ। ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ, ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਗੁਣ ਗਾਵਾਂ। ਇਹ ਸਭ ਕਰਨ ਦੇ ਨਾਲ ਜਿਸ ਦਿਨ ਚਾਉ ਬਣ ਗਿਆ, ਦੁੱਖ ਵਿਛੋੜਾ, ਵਿਛੋੜੇ ਦਾ ਦੁੱਖ ਨਹੀਂ ਸਤਾਏਗਾ। ਇੱਕ ਦੁੱਖ ਭੂਖ, ਫਿਰ ਭੁੱਖ ਦੀ ਚਿੰਤਾ ਹੀ ਨਹੀਂ, ਉਹਨੇ ਆਪਣੇ ਆਪ ਹੀ ਜਿਹੜੇ ਪੈਦਾ ਕੀਤਾ ਉਹਨੇ ਦੇਣਾ ਹੈ, ਉਹਦਾ ਫਰਜ਼ ਹੈ। ਤੀਸਰਾ ਦੁੱਖ ਹੈ ਜਮਦੂਤ ਦਾ, ਮੌਤ ਦਾ ਨਹੀਂ ਵਿਆਪੇਗਾ। ਉਹ ਤੇ ਕਹਿਣਗੇ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਉਹ ਤੇ ਸੰਗਤ ਜੀਓ ਫਿਰ ਮੌਤ ਨੂੰ ਮਜ਼ਾਕਾਂ ਕਰਦੇ ਨੇ। ਮੈਂ ਬੇਨਤੀ ਕਰਾਂ, ਭਗਤ ਕਬੀਰ ਸਾਹਿਬ ਨੇ ਜਿਸ ਤਰੀਕੇ ਨਾਲ ਮੰਗਿਆ ਨਾ, ਕਿਧਰੇ ਉਹਨਾਂ ਕੋ ਮੰਗ ਕੇ ਵੇਖੋ ਥੋੜੇ ਦਿਨ। ਨੰਬਰ 1, ਵਾਕਈ ਭੁੱਖਿਆਂ ਭਗਤੀ ਨਹੀਂ ਹੁੰਦੀ। ਭਗਤ ਕਬੀਰ ਸਾਹਿਬ ਨੇ ਕਹਿ ਦਿੱਤਾ, ਆ ਲੋ ਆਪਣੀ ਮਾਲਾ ਜੀ, ਮੈਂ ਨਹੀਂ ਜਪ ਸਕਦਾ। ਪੁੱਛਿਆ ਕਿਉਂ? ਕਹਿੰਦੇ ਢਿੱਡੋਂ ਤੇ ਮੈਂ ਭੁੱਖਾ ਵਾਂ, ਢਿੱਡੋਂ ਤੇ ਭੁੱਖਾ, ਘਰੇ ਆਟਾ ਨਹੀਂ ਹੈ, ਦਾਲ ਨਹੀਂ ਹੈ, ਲੂਣ ਮਿਰਚ ਹਲਦੀ ਤੇਲ ਨਹੀਂ ਹੈ। ਤੇ ਰੱਬ ਨੂੰ ਵੀ ਮੁਖਾਤਿਬ ਹੋ ਕੇ ਕਹਿ ਦਿੱਤਾ, ਕਹਿੰਦੇ ਭੂਖੇ ਭਗਤ ਨਾ ਕੀਜੈ। ਸ਼ਬਦ ਸਾਰਿਆਂ ਨੂੰ ਯਾਦ ਤਕਰੀਬਨ। ਯਹ ਮਾਲਾ ਆਪਣੀ ਲੀਜੈ, ਆਹ ਲਓ, ਫੜ ਲਓ ਆਪਣੀ ਮਾਲਾ, ਮੈਂ ਨਹੀਂ ਜਪ ਸਕਦਾ। ਤੇ ਮੰਗਿਆ ਕੀ? ਹਉ ਮੰਗੋ ਸੰਤਨ ਰੇਨਾ। ਰੇਨਾ ਦਾ ਅਰਥ ਚਰਨ ਧੂੜੀ, ਰੱਬ ਦੇ ਪਿਆਰਿਆਂ ਦੀ ਚਰਨ ਧੂੜ। ਅੰਤਰਜਾਮੀ, ਕਹੋ ਖਾਂ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ, ਨਾਨਕ ਦਾਸ ਇਹ ਸੁਖ ਮੰਗੈ ਕਿ ਮੋਕੋ ਕਰ ਸੰਤਨ ਕੀ ਧੂਰੇ। ਤੁਹਾਡੇ ਵਿੱਚ ਪਤਾ ਨਹੀਂ ਕਿਹੜਾ ਸੰਤ ਬੈਠਾ ਹੋਵੇ, ਗੁਰੂ ਸਾਹਿਬ ਨੇ ਉਹਨੂੰ ਸੰਤ ਨਹੀਂ ਮੰਨਿਆ। ਗਲ ਸਾਢੇ ਤੈ ਤੈ ਧੋਤੀਆਂ, ਤੇਹਰੇ ਪਾਇਨ ਤੱਗ ਗਲੀ, ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਬੱਗ। ਓਏ ਹਰ ਕੇ ਸੰਤ ਨਾ ਆਖੀਐ, ਕੀ ਨੇ? ਬਨਾਰਸ ਕੇ, ਕਿਉਂਕਿ ਬਨਾਰਸ ਦੀ ਧਰਤੀ ਸਨਾਤਨੀ ਧਰਮ ਦਾ ਇੱਕ ਮਹਾਨ ਪਵਿੱਤਰ ਸਥਾਨ। ਕਹਿੰਦੇ ਇੱਥੇ ਬੜੇ ਬੈਠੇ ਨੇ ਲੋਟੇ ਹੱਥ ਨਿਬੱਗ ਵਾਲੇ, ਮਾਲਾ ਤਿਲਕ ਲਾਉਣ ਵਾਲੇ। ਕਹਿੰਦੇ ਮੈਂ ਨਹੀਂ ਮੰਨਦਾ ਇਹਨਾਂ ਨੂੰ। ਮਹਾਰਾਜ ਫਿਰ ਤੁਸੀਂ ਦੱਸੋ, ਤੁਸੀਂ ਸੰਤ ਮੰਨਦੇ ਕਿਹਨੂੰ ਹੋ? ਫਿਰ ਗੁਰੂ ਸਾਹਿਬ ਕਹਿੰਦੇ ਆਓ ਮੈਂ ਤੁਹਾਨੂੰ ਦੱਸਾਂ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਕਈ ਨੇ ਐਸੇ ਗੁਰਮੁਖ ਪਿਆਰੇ ਜਿਹੜੇ ਜਪਦੇ ਰਹਿੰਦੇ, ਹੱਥ ਪੈਰਾਂ ਨਾਲ ਕੰਮ ਕਾਰ ਕਰਦੇ ਨੇ, ਬੰਦਗੀ ਕਰੀ ਜਾ ਰਹੇ ਨੇ, ਤੁਰੇ ਫਿਰਦੇ ਨੇ, ਬੈਠੇ ਨੇ, ਰਸੋਈ ਦਾ ਕੰਮ ਭੈਣਾਂ ਕਰਦੀਆਂ ਨੇ, ਕੱਪੜੇ ਧੋਂਦੀਆਂ ਨੇ, ਘਰ ਦੀ ਸਫਾਈ ਕਰਦੀਆਂ। ਸੱਚ ਕਈਆਂ ਦੀ ਰਸਨਾ ਦੇ ਉੱਤੇ ਰੱਬ ਵਸਿਆ ਹੋਇਆ ਆ। ਉਹ ਭਾਵੇਂ ਬੀਬੀ, ਭੈਣ, ਬਜ਼ੁਰਗ, ਮੇਰਾ ਨੌਜਵਾਨ ਵੀਰ, ਕੋਈ ਬੱਚਾ ਹੈ, ਉਹ ਸੰਤ ਹੈ ਗੁਰੂ ਨਾਨਕ ਦੀ ਨਜ਼ਰ ਵਿੱਚ। ਤੇ ਜਿਹੜਾ ਪਖੰਡੀ ਹੈ, ਗੁਰੂ ਸਾਹਿਬ ਕਹਿੰਦੇ ਮੈਂ ਇਹਨੂੰ ਸੰਤ ਨਹੀਂ ਕਹਿੰਦਾ। ਹਉ ਮੰਗੋ ਸੰਤਨ ਰੇਨਾ, ਮੈਂ ਨਾਹੀ ਕਿਸੇ ਕਾ, ਮੈਂ ਕਿਸੇ ਦਾ ਦੇਣਦਾਰ ਨਹੀਂ ਆ। ਜੇ ਤੇਰੀ ਕਿਰਪਾ ਤੇ ਮੈਂ ਕਿਸੇ ਦਾ ਮੁਹਤਾਜ ਨਹੀਂ। ਮਾਧੋ, ਕਿੱਡੇ ਪਿਆਰ ਨਾਲ ਬੇਨਤੀ ਕੀਤੀ, ਮਾਧੋ ਕੈਸੀ ਬਨੈ ਤੁਮ ਸੰਗੇ। ਸੰਗੇ ਦਾ ਅਰਥ ਕੀ ਹੈ? ਸੰਗਤ ਜੀਓ, ਆਪਣੇ ਬੱਚੇ ਆਪ ਮਾਂ-ਬਾਪ ਦੇ ਕੋਲ ਸੰਗਦੇ ਥੋੜੀ ਹੈ। ਮਾਂ ਕੋਲੋਂ ਜ਼ਰੂਰਤ ਹੈ, ਪਿਤਾ ਕੋਲੋਂ ਜ਼ਰੂਰਤ ਹੈ, ਬੇਝਿਜਕ ਮੰਗ ਲੈਂਦੇ। ਕਹਿੰਦੇ ਗੁਰੂ ਸਾਡਾ ਮਾਂ ਵੀ ਹੈ, ਉਹ ਪਿਤਾ ਵੀ। ਜਦੋਂ ਵੀ ਅਸੀਂ ਗੁਰੂ ਦੇ ਕੋਲੋਂ ਮੰਗਣਾ, ਬੇਝਿਜਕ ਮੰਗੋ, ਕੋਈ ਪ੍ਰੋਬਲਮ ਨਹੀਂ ਹੈ। ਗੁਰੂ ਪਿਤਾ ਹੈ, ਗੁਰੂ ਮਾਂ ਹੈ, ਤੇ ਗੁਰੂ ਕੋਲੋਂ ਬਗੈਰ ਸੰਗੇ ਮੰਗਿਆ ਕਰੋ। ਮਾਧੋ ਕੈਸੀ ਬਨੇ ਤੁਮ ਸੰਗੇ, ਆਪ ਨਾ ਦੇਵਹੁ ਤਾਂ ਲੇਵੋ ਮੰਗੇ। ਜੇ ਕਿਧਰੇ ਦਾਤਾ ਤੂੰ ਨਾ ਵੀ ਦਵੇਂ, ਫਿਰ ਮੈਂ ਮੰਗ ਵੀ ਲਵਾਂਗਾ। ਮੰਗਣ ਵਿੱਚ ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਂ ਮੰਗ ਸਕਦਾ। ਹੁਣ ਕੀ ਕੁਝ ਮੰਗਿਆ? ਕਹਿੰਦੇ ਦੁਇ ਸਿਰ ਮੰਗੋ ਚੂਨਾ, ਪਾਉ ਘਿਓ ਸੰਗ ਲੂਨਾ। ਦੁਇ ਸਿਰ ਮੰਗੋ ਚੂਨਾ। ਚੂਨਾ ਦਾ ਅਰਥ ਕੀ ਹੈ ਜੀ? ਸਾਨੂੰ ਸਮਝ ਤਾਂ ਪਵੇ ਗੁਰਬਾਣੀ। ਚੂਨਾ ਦਾ ਅਰਥ ਚੂਨ, ਆਟਾ। ਕਹਿੰਦੇ 2 ਸੇਰ। ਤੇ ਸੰਗਤ ਜੀ, ਉਹ ਸੇਰ ਕਿੰਨਾ ਕੁ ਹੁੰਦਾ? ਕਿਲੋ ਤੋਂ ਵੀ ਘੱਟ ਹੁੰਦਾ ਸੇਰ, ਸੇਰ ਦਾ ਵੱਟਾ। ਕਹਿੰਦੇ ਮੈਨੂੰ 2 ਸੇਰ ਮੇਰਾ ਰੋਜ਼ ਦਾ ਆਟਾ ਲੱਗਦਾ ਪਰਿਵਾਰ ਦੇ ਵਿੱਚ, ਮੈਨੂੰ 2 ਸੇਰ ਚਾਹੀਦਾ, ਇਹ ਤੋਂ ਵੱਧ ਨਹੀਂ ਮੰਗਿਆ। ਤੇ ਆਪਾਂ ਕਹਿੰਦੇ ਮੇਰੀਆਂ 10 ਪੀੜ੍ਹੀਆਂ ਬਹਿ ਕੇ ਖਾਣ। ਨਹੀਂ, ਜਿੰਨੀ ਕੁ ਜ਼ਿੰਦਗੀ ਹੈ ਗੁਜ਼ਾਰਾ ਹੋ ਜਾਏ ਉਹਨਾਂ ਕੁ ਮੰਗ ਲਓ। ਸੱਚ ਜਾਣਿਓ, ਤੰਦਰੁਸਤੀ ਮੰਗਿਆ ਕਰੋ, ਪਰਿਵਾਰ ਦਾ ਸੁੱਖ ਇਸੇ ਵਿੱਚੋਂ ਹੈ। ਕਹਿੰਦੇ ਦੁਇ ਸਿਰ ਮੰਗੋ ਚੂਨਾ, ਪਾਓ ਘਿਓ, ਪਾਈਆ ਘਿਓ ਮੇਰਾ ਲੱਗਦਾ ਹੈ, ਬਸ ਇੰਨਾ ਕੁ ਚਾਹੀਦਾ ਰੋਜ਼। ਪਾਓ ਘਿਓ ਸੰਗ ਲੂਨਾ, ਲੂਣ ਵੀ ਚਾਹੀਦਾ। ਅੱਧ ਸਿਰ ਮੰਗੋ, ਕੀ ਮੰਗੋ? ਅੱਧ ਸਿਰ ਮੰਗੋ ਦਾਲੇ, ਦਾਲ ਅੱਧ ਸੇਰ ਮੇਰੀ ਲੱਗਦੀ ਹੈ ਰੋਜ਼ ਦੀ, ਇਹ ਤੋਂ ਜ਼ਿਆਦਾ ਨਹੀਂ ਲੱਗਦੀ, ਇੰਨੀ ਕੁ ਚਾਹੀਦੀ। ਅੱਧ ਸਿਰ ਮੰਗੋ ਦਾਲੇ। ਤੇ ਕਿੰਨੇ ਵਕਤ ਦਾ ਖਾਣਾ? ਮੋਕੋ ਦੋਨੋਂ ਵਕਤ ਜਿਵਾਲੇ। 2 ਵਕਤ ਮੇਰੇ ਜੀਉਣ ਦੀ ਖਾਤਰ ਮੈਨੂੰ ਇੰਨਾ ਕੁ ਰਾਸ਼ਨ ਚਾਹੀਦਾ ਮੇਰੇ ਦਾਤਿਆ, ਮੈਂ ਜ਼ਿਆਦਾ ਨਹੀਂ ਮੰਗਦਾ, ਮੈਨੂੰ ਪਤਾ ਕੱਲ ਨੂੰ ਤੂੰ ਦੇਣਾ ਜੇ ਪੈਦਾ ਕੀਤਾ ਏ। ਫਿਰ ਕਹਿੰਦੇ ਦਾਤਾ ਕੰਮਕਾਰ ਕਰਕੇ ਆਉਣਾ, ਥੱਕ ਜਾਣਾ, ਫਿਰ ਲੰਮੇ ਵੀ ਪੈਣਾ ਹੁੰਦਾ, ਸੌਣਾ ਵੀ ਹੁੰਦਾ, ਤੇ ਮੰਜੀ ਤੇ ਚਾਹੀਦੀ ਆ ਨਾ। ਫਿਰ ਕਹਿੰਦੇ ਖਾਟ ਮੰਗੋ ਚੌਪਾਈ, 4 ਪਾਵਿਆਂ ਵਾਲੀ ਚੰਗੀ ਸਾਫ ਸੁਥਰੀ ਮੰਜੀ ਵੀ ਚਾਹੀਦੀ ਹੈ। ਫਿਰ ਲਾਣੀ ਮੰਜੀ ਤੇ ਵੀ ਨੀਂਦ ਨਹੀਂ ਆਉਂਦੀ। ਕਿੱਡੇ ਕਿੱਡੇ ਗੱਦੇ ਨੇ ਹੁਣ ਤੇ, ਕਿੰਨੇ ਸੁੱਖ ਨੇ, ਸੱਚ ਜਾਣਿਓ। ਕਿੱਡੇ ਕਿੱਡੇ ਗੱਦੇ ਮੋਟੇ ਸੌਫਟ ਨੇ। ਤੇ ਇਹ ਸਮਾਂ ਕਦੀ ਪੁਰਾਣਾ ਲਾ ਕੇ ਵੇਖੋ, ਤਲਾਈਆਂ ਰਜ਼ਾਈਆਂ ਹੁੰਦੀਆਂ ਸੀ ਰੂੰ ਵਾਲੀਆਂ। ਤੇ ਕਹਿੰਦੇ ਖਾਟ ਮੰਗੋ ਚੌਪਾਈ, ਤੇ ਕਹਿੰਦੇ ਸਿਰਹਾਨਾ, ਸਿਰਹਾਣਾ ਵੀ ਚਾਹੀਦਾ, ਅਵਰ ਤੁਲਾਈ। ਕਹਿੰਦੇ ਤਲਾਈ ਵੀ ਚਾਹੀਦੀ ਹੈ, ਸਿਰਹਾਣਾ ਵੀ ਚਾਹੀਦਾ ਹੈ। ਕਹਿੰਦੇ ਸਿਰਹਾਣਾ ਅਵਰ ਤੁਲਾਈ। ਤੇ ਕਹਿੰਦੇ ਠੰਡ ਲੱਗਦੀ ਜਦੋਂ ਠੰਡ ਆਉਂਦੀ ਹੈ, ਫਿਰ ਠੰਡ ਵਿੱਚ ਠਰਨਾ ਥੋੜੀ ਹੈ। ਤੇ ਕਹਿੰਦੇ ਉੱਪਰ ਕੋ ਮੰਗੋ, ਕਹਿ ਦਿਆ ਕਰੋ, ਉੱਪਰ ਕੋ ਮੰਗੋ ਖੀਂਦਾ। ਖੀਂਦਾ ਦਾ ਅੱਖਰੀ ਅਰਥ ਹੈ ਰਜ਼ਾਈ। ਕਹਿੰਦੇ ਦਾਤਿਆ ਰਜ਼ਾਈ ਵੀ ਚਾਹੀਦੀ ਹੈ। ਉੱਪਰ ਕੋ ਮੰਗੋ ਖੀਂਦਾ। ਤੇ ਜਦੋਂ ਇੰਨਾ ਕੁਝ ਦੇ ਦੇ ਮੇਰੇ ਦਾਤਿਆ, ਤੇਰੀ ਭਗਤ ਕਰੈ ਜਨ ਥੀਂਦਾ। ਥੀਂਦਾ ਦਾ ਅਰਥ ਹੈ ਪ੍ਰੇਮ ਦੇ ਨਾਲ, ਪਿਆਰ ਵਿੱਚ ਭਿੱਜ ਕੇ। ਉਦੋਂ ਫਿਰ ਜੀ ਕਰੇਗਾ, ਜਦੋਂ ਇੰਨਾ ਕੁਝ ਦਾਤਿਆ ਤੂੰ ਦਿੱਤਾ, ਤੇਰਾ ਸ਼ੁਕਰਾਨਾ ਕਰਨ ਨੂੰ ਮੇਰੇ ਆਪਣੇ ਆਪ ਹੀ ਹੱਥ ਜੁੜ ਜਾਣ। ਆਹ ਕੁਝ ਚਾਹੀਦਾ ਏ। ਊਪਰ ਕੋ ਮਾਂਗੋ ਖੀਂਦਾ, ਤੇਰੀ ਭਗਤ ਕਰੈ ਜਨ ਥੀਂਦਾ। ਫਿਰ ਬੰਦੇ ਪਤਾ ਕੀ ਸੋਚਦੇ ਆ? ਨੈਗੇਟਿਵ ਸਾਡੀ ਭਾਵਨਾ ਬੜੀ ਜਲਦੀ ਬਣ ਜਾਂਦੀ ਹੈ। ਇਹ ਗੁਰਦੁਆਰੇ ਨਾ ਸਵੇਰੇ ਵੀ ਆਇਆ ਸੀ, ਇਹ ਸ਼ਾਮ ਨੂੰ ਵੀ ਆਇਆ ਸੀ। ਅਸੀਂ ਗੁਰਦੁਆਰੇ ਭਾਵੇਂ ਚਾਰ ਵਾਰੀ ਆਈਏ, ਗੁਰੂ ਸਾਨੂੰ ਰੋਕਦਾ ਥੋੜ੍ਹੀ ਹੈ। ਅਸੀਂ ਕਿਉਂ ਕਿਸੇ ਤੇ ਕਿੰਤੂ ਪਰੰਤੂ ਕਰੀਏ? ਜਾਂ ਕੋਈ ਮੰਗ ਰਿਹਾ ਹੈ, ਮੇਰੀ ਆਪਣੀ ਮੰਗ, ਤੁਹਾਡੀ ਆਪਣੀ ਮੰਗ ਹੈ ਪਰਸਨਲੀ, ਮੰਗੋ, 100 ਵਾਰੀ ਮੰਗੋ, 1000 ਵਾਰੀ ਮੰਗੋ, ਇਹਦੇ ਵਿੱਚ ਕੋਈ ਅਸੀਂ ਲਾਲਚੀ ਨਹੀਂ ਬਣ ਜਾਂਦੇ। ਤੇ ਭਗਤ ਕਬੀਰ ਸਾਹਿਬ ਕਹਿੰਦੇ, ਦਾਤਿਆ ਇੰਨਾ ਕੁਝ ਮੰਗਿਆ ਏ, ਕਿਧਰੇ ਮੈਨੂੰ ਲੋਭੀ ਨਾ ਸਮਝ ਲਿਓ। ਮੈਂ ਨਾਹੀ ਕੀਤਾ ਲੱਭੋ, ਮੈਂ ਕੋਈ ਲੋਭ ਵਿੱਚ ਆ ਕੇ ਨਹੀਂ ਮੰਗਿਆ, ਇਹ ਮੇਰੀਆਂ ਮੁੱਖ ਲੋੜਾਂ ਨੇ, ਇਹ ਮੇਰੀਆਂ ਜ਼ਰੂਰਤਾਂ ਨੇ। ਦਾਤਿਆ, ਮੈਂ ਨਾਹੀ ਕੀਤਾ ਲੱਭੋ, ਇੱਕ ਨਾਮ ਤੇਰਾ ਮੈਂ ਫੱਬੋ, ਤੇਰਾ ਨਾਮ ਮੈਨੂੰ ਫੱਬ ਗਿਆ, ਮੈਨੂੰ ਭਾ ਗਿਆ, ਮੈਨੂੰ ਪਿਆਰਾ ਲੱਗਣ ਲੱਗ ਪਿਆ ਏ। ਕਹਿੰਦੇ, ਇੱਕ ਨਾਮ ਤੇਰਾ ਮੈਂ ਫੱਬੋ, ਕਹੋ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ। ਮਨ ਮੰਨਿਆ ਕਦੀ? ਸਾਡਾ ਤੇ ਮਨ ਹੀ ਨਹੀਂ ਮੰਨਦਾ। ਆਪਾਂ ਕਹਿੰਦੇ ਆ, ਚਲੋ ਕਰਕੇ ਵੇਖ ਲੈਨੇ ਆ ਪਾਠ ਪੂਜਾ, ਆ ਸੇਵਾ ਥੋੜ੍ਹੇ ਦਿਨ ਕਰਕੇ ਵੇਖ ਲੈਨੇ, ਸ਼ਾਇਦ ਕਿਰਪਾ ਹੋ ਜੇ। ਨਹੀਂ, ਸਾਡਾ ਮਨ ਮੰਨ ਜਾਏ। ਜਿਹਦਾ ਮਨ ਮੰਨ ਗਿਆ ਨਾ ਗੁਰੂ ਦੀ ਸੇਵਾ ਨੂੰ, ਗੁਰੂ ਦੀ ਬਾਣੀ ਨੂੰ, 1 ਮਿੰਟ ਕੇ ਦੇ ਵਿੱਚ ਸਮਾਪਤੀ ਕਰਾਂ। ਉਹਦੇ ਵਾਸਤੇ ਸਾਹਿਬ ਕਹਿੰਦੇ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮਨ ਮੰਨ ਗਿਆ, ਜਿਹੜਾ ਮਨ ਸਮਝ ਗਿਆ, ਕਹਿੰਦੇ ਫਿਰ ਪਵਿੱਤਰ ਮਨ ਹੋ ਜਾਂਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ। ਭਗਤ ਕਬੀਰ ਸਾਹਿਬ ਜੀ ਦੇ ਇਸ ਸ਼ਬਦ ਨਾਲ ਹਾਜ਼ਰੀ ਲਵਾਈ। ਸੰਗਤ ਜੀ, ਗੁਰ ਪੂਰਾ ਮਿਲਾਵੈ ਮੇਰਾ ਪ੍ਰੀਤਮ, ਹਉ ਵਾਰ ਵਾਰ ਆਪਣੇ ਗੁਰੂ ਕੋ ਜਾਸਾਂ। ਆਪਣੇ ਗੁਰੂ ਤੋਂ ਬਲਿਹਾਰ ਜਾਈਏ, ਕੁਰਬਾਨ ਜਾਈਏ। ਸਭ ਸੰਗਤ ਦਾ ਧੰਨਵਾਦ। ਕੋਟਾਨ ਕੋਟ ਸ਼ੁਕਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਦੀ ਖਿਮਾ। ਆਓ ਸਾਰੇ ਰਲ ਮਿਲ ਕੇ ਛੇ ਪੌੜੀਆਂ ਆਨੰਦ ਸਾਹਿਬ ਦਾ ਜਾਪ ਕਰੀਏ ਜੀ। ਰਾਮਕਲੀ ਮਹੱਲਾ।